ਦੋਸਤੋ, ਮੇਰੀ ਕਲਮ ਚੋਂ ਇੱਕ ਕਵਿਤਾ ਪੇਸ਼ ਕਰਨ ਲੱਗਿਆ, ਜੇਕਰ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਝੂਲਦੇ ਜੁਗੋ ਜੁਗ ਰਹਿਣੇ ਪੰਥ ਦੇ ਨਿਸ਼ਾਨ ਜੀ, ਮਿਟ ਜਾਂਦੇ ਮਿਟਾਉਣ ਵਾਲੇ ਖੁਦ ਬੇਈਮਾਨ ਜੀ। ਵਾਹ ਲਾ ਲਈ ਜ਼ਾਲਮਾਂ ਨੇ ਈਨ ਨਹੀਂ ਮੰਨਿਆ, ਵਾਹ ਲਾ ਲਈ ਜ਼ਾਲਮਾਂ ਨੇ ਈਨ ਨਹੀਂ ਮੰਨਿਆ, ਪੁੱਤਰ ਦਸ਼ਮੇਸ਼ ਜੀ ਦੇ ਹੋ ਗਏ ਸੀ ਕੁਰਬਾਨ ਜੀ। ਸਦਾ ਅੱਤਵਾਦੀ ਦੱਸ ਕੇ ਵਿਰੋਧੀ ਰਹਿਣ ਭੰਡਦੇ, ਸਦਾ ਅੱਤਵਾਦੀ ਦੱਸ ਕੇ ਵਿਰੋਧੀ ਰਹਿਣ ਭੰਡਦੇ, ਦੁਨੀਆ ਤੇ ਘਟਿਆ ਨਾ ਸਿੰਘਾਂ ਦਾ ਸਨਮਾਨ ਜੀ। ਸੜ ਕੇ ਸਵਾਹ ਹੋਏ ਗੁਰੂ ਘਰ ਨਾਲ ਮੱਥਾ ਲਾ ਕੇ, ਸੜ ਕੇ ਸਵਾਹ ਹੋਏ ਗੁਰੂ ਘਰ ਨਾਲ ਮੱਥਾ ਲਾ ਕੇ, ਮੱਸਾ ਰੰਗੜ ਅਬਦਾਲੀ ਤੋਰ ਦਿੱਤੇ ਸ਼ਮਸ਼ਾਨ ਜੀ। ਕਦੇ ਡੋਲਿਆ ਨਹੀਂ ਖਾਲਸਾ, ਨਾ ਕਦੇ ਡੋਲਣਾ ਹੈ, ਕਦੇ ਡੋਲਿਆ ਨਹੀਂ ਖਾਲਸਾ, ਨਾ ਕਦੇ ਡੋਲਣਾ ਹੈ, ਸਿਦਕੋਂ ਨਹੀਂ ਹਾਰਦੇ ਸਿੰਘ, ਜਾਵੇ ਭਾਵੇਂ ਜਾਨ ਜੀ। Shayar ਮੀਤ ਹੰਕਾਰ ਦੀ ਸਦਾ ਹੀ ਹੁੰਦੀ ਹਾਰ ਆਈ, Shayar ਮੀਤ ਹੰਕਾਰ ਦੀ ਸਦਾ ਹੀ ਹੁੰਦੀ ਹਾਰ ਆਈ, ਇਤਿਹਾਸ ਗਵਾਹ ਹੈ, ਮਾਰ ਲਵੋ ਜਰਾ ਧਿਆਨ ਜੀ, ਇਤਿਹਾਸ ਗਵਾਹ ਹੈ, ਮਾਰ ਲਵੋ ਜਰਾ ਧਿਆਨ ਜੀ।